ਹੋ ਚੰਨਾ ਆ ਗਈਆਂ ਸੀ ਕੱਲ ਬਹੁਤ ਨੇਰੀਆਂ ਵੇ, ਆ ਗਈਆਂ ਸੀ ਕੱਲ ਬਹੁਤ ਨੇਰੀਆਂ। ਚੰਨਾ ਆ ਗਈਆਂ ਸੀ ਕੱਲ ਬਹੁਤ ਨੇਰੀਆਂ ਵੇ, ਭਾਂਡੇ ਟਿੰਡੇ ਤੂੰ ਸਵਾਰ ਲਈ। ਗੁੱਸੇ ਹੋਈ ਨਾ ਗਵਾਂਡੀਆਂ ਦੇ ਸਾਹਮਣੇ ਵੇੜੇ ਦੇ ਵਿੱਚ ਝਾੜੂ ਮਾਰ ਲਈ। ਹਾਏ, ਵੇੜੇ ਦੇ ਵਿੱਚ ਝਾੜੂ ਮਾਰ ਲਈ। ਗੰਦ ਪਿਆ ਹੋਣਾ ਅੰਦਰਾਂ ਦੇ ਵਿੱਚ, ਮਿੱਟੀ ਘੱਟਾ ਕੇਰੀ ਵੇ। ਆ ਜਾਊਂਗੀ ਕੱਲ ਸਵੇਰੇ, ਸੌਂਹ ਲੱਗੇ ਮੈਨੂੰ ਤੇਰੀ ਵੇ। ਪਏ ਹੋਣੇ ਆ ਕੋਠੇ ਦੇ ਉੱਤੇ ਕੱਪੜੇ ਵੇ, ਹੋਣੇ ਆ ਕੋਠੇ ਦੇ ਉੱਤੇ ਕੱਪੜੇ, ਪਏ ਹੋਣੇ ਆ ਕੋਠੇ ਦੇ ਉੱਤੇ ਕੱਪੜੇ ਵੇ, ਤਾਰ ਉੱਤੋਂ ਤੂੰ ਉਤਾਰ ਲਈ। ਗੁੱਸੇ ਹੋਈ ਨਾ ਗਵਾਂਡੀਆਂ ਦੇ ਸਾਹਮਣੇ ਵੇੜੇ ਦੇ ਵਿੱਚ ਝਾੜੂ ਮਾਰ ਲਈ। ਹਾਏ, ਵੇੜੇ ਦੇ ਵਿੱਚ ਝਾੜੂ ਮਾਰ ਲਈ। ਘੁੰਮਦਾ ਹੋਣਾ ਲਫੰਡਰਾਂ ਦੇ ਨਾਲ, ਤੈਨੂੰ ਲੱਗੀਆਂ ਮੌਜਾਂ ਵੇ। ਤੇਰੀ ਤਾਂ ਨਿਗਰਾਨੀ ਵਾਸਤੇ ਲਾਉਣੀਆਂ ਪੈਣੀਆਂ ਫੌਜਾਂ ਵੇ। ਮੈਨੂੰ ਮੇਰੀਆਂ ਦਰਾਣੀਆਂ ਦੇ ਸਾਹਮਣੇ ਵੇ।